ਬੀਬੀ ਆ ਗਈ, ਮੈਂ ਸੰਗਤ ਨੂੰ ਮਿਲਦਾ ਸੀ, ਮੈਂ ਜਦੋਂ ਮਿਲ ਰਿਹਾ ਸੀ, ਮਿਲਦਿਆਂ ਮੈਨੂੰ ਆ ਕੇ ਕਹਿੰਦੀ, ਮੈਨੂੰ ਆ ਕੇ ਮਾੜਾ ਜਿਹਾ ਏਦਾਂ, ਬਾਬਾ ਜੀ, ਮੈਂ ਕਿਹਾ ਹਾਂਜੀ, ਮੇਰੇ ਤੇ ਸ਼ਹੀਦ ਆਉਂਦੇ ਨੇ ਏਦਾਂ। ਮੈਂ ਕਿਹਾ ਬੀਬੀ ਕੋਈ ਸ਼ਹੀਦ ਸ਼ੂਦ ਨਹੀਂ, ਚੱਲ ਉਧਰ ਬਹਿ ਜਾ। ਨਾ ਜੀ ਨਾ, ਸੱਚੀ ਗੱਲ ਏ, ਮੇਰੇ ਤੇ ਸ਼ਹੀਦ ਆਉਂਦੇ ਨੇ। ਲੈ ਮੈਂ ਫਿਰ ਉਹਨੂੰ ਅੱਗੋਂ ਗੱਲ ਪਤਾ ਕੀ ਕਹੀ? ਮੈਂ ਕਿਹਾ ਸ਼ਹੀਦ ਕੌਮ ਦਾ ਭਲਾ ਕਰਦੇ ਨੇ? ਕਹਿੰਦੀ ਹਾਂ। ਮੈਂ ਕਿਹਾ ਫਿਰ ਐਡੇ ਐਡੇ ਸਾਡੇ ਸਿੰਘ ਜੇਲ੍ਹਾਂ 'ਚ ਬੰਦ ਨੇ, ਉਹਨਾਂ ਨੂੰ ਰਿਹਾ ਕਰਾਓ ਸ਼ਹੀਦੋ, ਰਿਹਾ ਕਰਾਓ। ਕੀ ਸ਼ਹੀਦ ਆਉਂਦੇ ਨੇ? ਕਹਿਣਗੇ ਸ਼ਹੀਦ ਆਉਂਦੇ ਨੇ। ਮੈਂ ਸਪਸ਼ਟ ਕਹਿ ਰਿਹਾ ਸਟੇਜ ਤੇ, ਲਾਈਵ ਸੁਣ ਰਹੇ ਨੇ ਘਰਾਂ 'ਚ, ਜਿਹੜਾ ਬਾਬਾ ਕਹਿੰਦਾ ਮੇਰੇ 'ਚ ਸ਼ਹੀਦ ਆਉਂਦੇ ਨੇ ਜਾਂ ਬਾਬਾ ਦੀਪ ਸਿੰਘ ਆਉਂਦਾ ਹੈ, ਕੀ ਬਾਬਾ ਦੀਪ ਸਿੰਘ ਨੂੰ ਦਵਿੰਦਰਪਾਲ ਸਿੰਘ ਭੁੱਲਰ ਅੰਦਰ ਜੇਲ੍ਹ 'ਚ ਬੈਠਾ ਬੰਦ ਦਿਸਦਾ ਨਹੀਂ? ਦੱਸੋ, ਕੋਈ ਬੰਦਾ ਜਵਾਬ ਦੇਵੇ, ਖੜਾ ਹੋ ਕੇ ਇੱਥੇ ਬੋਲੇ, ਘਰਾਂ 'ਚ ਸਵੇਰੇ ਆ ਜਾਏ ਮੇਰੇ ਕੋਲ, ਇੱਥੇ ਸਥਾਨ ਤੇ ਮਿਲ ਲੈ ਮੈਨੂੰ ਆ ਕੇ, ਵੀ ਕੀ ਜਿਹੜੇ ਬੰਦੇ 'ਚ ਸ਼ਹੀਦ ਆਉਂਦੇ ਨੇ ਉਹਨਾਂ ਨੂੰ ਰਾਜੋਆਣੇ ਵਰਗੇ ਜੇਲ੍ਹਾਂ 'ਚ ਬੈਠੇ ਦਿਸਦੇ ਨਹੀਂ? ਕੀ ਉਹ ਬੰਦੇ ਲੋਕਾਂ ਦੇ ਗੋਡੇ ਮੋਢੇ ਹੀ ਠੀਕ ਕਰਦੇ ਨੇ ਸ਼ਹੀਦ? ਸ਼ਹੀਦ ਜੇ ਆਉਣਗੇ ਨਾ, ਉਹ ਤਕੜੇ ਕੰਮ ਕਰਨਗੇ, ਲੋਕਾਂ ਦੇ ਲੱਤਾਂ ਗੋਡੇ ਠੀਕ ਨਹੀਂ ਕਰਨ ਆਉਣਗੇ। ਹੈ ਪਖੰਡ ਬਣਾਇਆ? ਦੱਸ ਦਿਓ, ਇੱਥੇ ਲੈ ਆਇਓ ਜਿਹੜਾ ਤੁਹਾਨੂੰ ਮਿਲ ਪਵੇ, ਲੈ ਆਇਓ, ਬਾਂਹ ਫੜ ਲਿਆਇਓ। ਅਗਲੀ ਸੰਗਰਾਂਦ ਤੇ ਕਮਾਈ ਕੋਨੂੰ ਫੜਾ ਦਿਆਂਗਾ। ਬੋਲ ਬਾਬਾ ਸ਼ਹੀਦਾਂ, ਕਿਹੜੇ ਸ਼ਹੀਦ ਨੇ ਤੇਰੇ ਤੇ ਲੱਗੇ ਪਤਾ? ਬੋਲੋ ਜੀ, ਕਿਹੜਾ ਸ਼ਹੀਦ ਹੈ ਦੱਸੋ ਵੀ ਆਉਂਦਾ ਤੇਰੇ 'ਚ ਸ਼ਹੀਦ? ਅਖੇ ਦਰਬਾਰ ਲਾਉਂਦੇ ਨੇ ਜੀ ਸਾਡੇ ਬਾਬਾ ਜੀ, ਫਿਰ ਦਰਬਾਰ 'ਚ ਦੱਸਦੇ ਨੇ ਐਦਾਂ ਹੋ ਰਿਹਾ ਹੈ, ਫਿਰ ਬਾਬਾ ਦੀਪ ਸਿੰਘ ਅਗਲਾ ਮਾੜਾ ਜਿਹਾ ਸਿਰ ਮਾਰ ਕੇ ਬਾਬਾ ਦੀਪ ਸਿੰਘ ਆ ਜਾਣਗੇ ਤੇਰੇ 'ਚ। ਐਦਾਂ ਕਿਵੇਂ ਆ ਜਾਣਗੇ? ਮੈਂ ਹੈਰਾਨ ਆ। ਓਏ ਜੇ ਰੋਟੀ ਖਾਣੀ ਹੈ ਖਾਓ, ਪਰ ਸ਼ਹੀਦਾਂ ਦਾ ਨਾਂ ਬਦਨਾਮ ਕਰੋ। ਥੋੜੇ ਢੰਗ ਨੇ, ਦੁਨੀਆ ਪਖੰਡ ਕਰਦੀ ਹੈ, ਤੂੰ ਵੀ ਵਾਲ ਵੂਲ ਖੋਲ ਕੇ ਬਹਿ ਜਾ, ਤਿਲਕ ਤੁਲਕ ਲਾ ਕੇ ਕਿਤੇ। ਅੱਜ ਬਥੇਰੇ ਸਵੇਰੇ ਬੈਠੇ ਹੁੰਦੇ ਨੇ ਟੈਲੀਵਿਜ਼ਨਾਂ ਵਿੱਚ ਜਨਮ ਪੱਤਰੀਆਂ ਜੀਆਂ ਦੱਸਦੇ ਹੁੰਦੇ, ਤੂੰ ਵੀ ਬਹਿ ਜਾ, ਕਰ ਲੈ ਪਖੰਡ। ਜਾਂ ਬਾਬੇ ਸ਼੍ਰੀ ਚੰਦ ਦਾ ਚੇਲਾ ਬਣ ਕੇ ਲੰਗੋਟ ਪਾ ਲੈ, ਪਰ ਸਿੱਖਾਂ ਨੂੰ ਬਦਨਾਮ ਨਾ ਕਰੋ। ਸਿੱਖਾਂ ਵਿੱਚ ਇਹ ਸ਼੍ਰੇਣੀ ਨਹੀਂ ਪਖੰਡੀਆਂ ਦੀ। ਸਿੱਖਾਂ ਨੂੰ ਬਦਨਾਮ ਨਾ ਕਰੋ, ਸਿੱਖ ਧਰਮ ਨੂੰ ਬਦਨਾਮ ਨਾ ਕਰੋ ਵੀ ਸਿੱਖਾਂ ਦੇ ਵਿੱਚ ਇਦਾਂ ਦਾ ਕੁਝ ਹੁੰਦਾ ਹੈ। ਨਾ ਭਾਈ ਨਾ, ਮੈਂ ਸਪਸ਼ਟ ਕਹਿ ਰਿਹਾ, ਜਿਹੜੇ ਬਾਬੇ ਬਾਬਿਆਂ ਦੇ ਦਰਬਾਰਾਂ 'ਚ ਜਾਂਦੇ ਨੇ, ਉਸ ਬਾਬੇ ਦੇ ਦਰਬਾਰ 'ਚ ਜਾ ਕੇ ਕਹਿਣ ਵੀ ਬਾਬਾ ਦੀਪ ਸਿੰਘ ਨੂੰ ਬੇਨਤੀ ਕਰੋ ਜੀ, ਬੁੜੀਆਂ ਦੇ ਗੋਡੇ ਠੀਕ ਕਰਦੇ ਨੇ ਸ਼ਹੀਦ। ਲੈ ਇਹ ਤੇ ਡਾਕਟਰ ਕਰੀ ਜਾਂਦੇ ਨੇ, ਗੋਡੇ ਮੋਢੇ ਤੇ ਡਾਕਟਰ ਚੜਾਈ ਜਾਂਦੇ ਨੇ।
ਇਹ ਡਾਕਟਰਾਂ ਦਾ ਕੰਮ ਹੈ ਕਰਨ ਵਾਲਾ? ਕਿਆ ਕੋਈ ਤੁਸੀਂ ਸ਼ਹੀਦਾਂ ਤੋਂ ਕਰਾਉਣਾ ਹੈ? ਦੱਸੋ ਕਿਹਦੇ ਚ ਆਉਂਦਾ, ਬੋਲੋ। ਇੱਥੇ ਉਹ ਬੀਬੀ ਮੈਨੂੰ ਕਹਿੰਦੀ ਆ ਕੇ, ਥੋੜਾ ਜਿਹਾ ਚਿਰ ਜੇ ਉਹ ਇੱਕ ਦੋ ਗੱਲਾਂ ਹੋਰ ਕਹਿ ਦਿੰਦੀ, ਵੇਖੋ ਮਤਲਬ ਨਹੀਂ ਕੋਈ ਕਿ ਹੱਥ ਉੱਠ ਜਾਏ, ਔਰਤ ਤੇ ਬੰਦੇ ਦਾ ਹੱਥ ਕਿਵੇਂ ਉੱਠ ਸਕਦਾ, ਪਰ ਗੁੱਸਾ ਚੜ ਰਿਹਾ ਸੀ, ਮੈਨੂੰ ਵੀ ਚੜ ਜਾਣਾ ਸੀ ਅੱਜ ਸੱਚੀ। ਵੀ ਉਹ ਬੀਬੀ ਜੇ 2 ਮਿੰਟ ਹੋਰ ਕਹਿ ਦਿੰਦੀ ਨਾ, ਇੱਕ ਸ਼ਬਦ ਹੋਰ ਕਹਿ ਦਿੰਦੀ ਤੇ ਚੜ ਜਾਣਾ ਸੀ ਗੁੱਸਾ। ਮੈਨੂੰ ਵੀ ਕੰਟਰੋਲ ਤੋਂ ਬਾਹਰ ਹੋਈ, ਕਿਉਂਕਿ ਪਖੰਡ ਕਰ ਸ਼ਰੇਆਮ ਸੰਗਤ ਵਿੱਚ, ਤੇ ਉਹਨੂੰ ਇਹ ਹੁੰਦਾ ਵੀ ਇੰਨੇ ਲੋਕੀ ਵੇਖ ਰਹੇ ਨੇ, ਪਤਾ ਨਹੀਂ ਇੱਥੇ। ਤੇ ਮੈਂ ਸਮਾਣੇ ਕਿਹਾ ਸੀ, ਜਿਹੜਾ ਇਦਾਂ ਦਾ ਪਖੰਡ ਜਿਹਾ ਕਰਨ ਵਾਲਾ ਉਹ ਇੱਥੇ ਨਾ ਆਇਆ ਕਰੇ, ਸਾਡੇ ਨਾਲ ਉਹ ਆਓ ਜਿਹਨੇ ਨਾਮ ਦੀ ਗੱਲ ਕਰਨੀ ਹੈ, ਅੰਦਰ ਦੀ ਗੱਲ ਕਰੋ ਜਾਂ ਪੁੱਛੋ, ਜਿੰਨੀ ਸਾਨੂੰ ਪਤਾ ਹੋਏਗਾ ਉਨੀ ਦੱਸ ਦਿਆਂਗੇ ਵੀ ਇਦਾਂ ਕਹੇ, ਜਿੰਨਾ ਤੁਹਾਡਾ ਗਿਆਨ ਹੋਏਗਾ ਸਾਨੂੰ ਮਿਲ ਜਾਏਗਾ। ਤੁਹਾਡੀ ਕੋਈ ਅਵਸਥਾ ਹੈ ਉਦੋਂ ਗਾਂਹ ਵਾਲੀ ਉਹ ਸਾਨੂੰ ਦੱਸ ਜਾਓ, ਅਸੀਂ ਰਾਹ ਬਣਾਵਾਂਗੇ, ਅੱਗੇ ਬਣੇ ਸਾਡੇ ਤੇ ਕਿਰਪਾ ਹੋਵੇਗੀ। ਤੁਹਾਨੂੰ ਕੋਈ ਜ਼ਿਆਦਾ ਨੌਲੇਜ ਵਾਲੀ ਗੱਲ, ਅੰਦਰ ਦੀ ਗੱਲ ਕਰ ਰਿਹਾ, ਸੁਰਤ ਦੀ ਜੇ ਤਾਕਤ ਜ਼ਿਆਦਾ ਹੈ ਤੇ ਗੱਲ ਕਰੋ ਤੇ ਠੀਕ ਹੈ, ਸਾਡਾ ਵੀ ਭਲਾ ਹੋ ਜਾਏਗਾ, ਸਾਨੂੰ ਵੀ ਪਤਾ ਲੱਗੇਗਾ ਵੀ ਹੁਣ ਸਿਮਰਨ ਦੀ ਆ ਅੱਗੇ ਇਦਾਂ। ਤੇ ਜਿੰਨਾ ਕੁ ਸਾਨੂੰ ਦੱਸਿਆ ਓਨਾ ਕੁ ਅਸੀਂ ਦੱਸ ਸਕਦੇ ਹਾਂ, ਜਿੰਨਾ ਕੁ ਸਾਨੂੰ ਸਮਝ ਪਈ ਹੈ ਹੁਣ ਤੱਕ। ਪਰ ਪਖੰਡ ਨਹੀਂ ਚੰਗਾ ਲੱਗਦਾ, ਪਖੰਡ ਨਹੀਂ। ਇੱਕ ਬੰਦਾ ਕਹਿ ਦੇਵੇ ਸੰਗਤ ਵਿੱਚ ਵੀ ਅੱਜ ਤੱਕ ਕਿਸੇ ਨੂੰ ਕਿਹਾ ਹੋਵੇ ਜਾ ਓਏ ਹੋ ਜਾਏਗਾ ਠੀਕ, ਮੈਂ ਕਹਿੰਦਾ ਹੁੰਦਾ ਅਰਦਾਸ ਕਰ, ਤੂੰ ਜਾਣੇ ਤੇਰਾ ਸਤਿਗੁਰ ਜਾਣੇ, ਅਸੀਂ ਨਹੀਂ ਵਿਚਾਲੇ। ਇੰਨਾ ਇਕੱਠ ਤੇ ਸੰਗਤ ਹੈ, ਕੋਈ ਬੰਦਾ ਕਹਿ ਦੇ ਵੀ ਮੈਨੂੰ ਬਾਬਾ ਜੀ ਕਹਿੰਦੇ ਆ ਜਾ ਓਏ ਮੈਂ ਤੈਨੂੰ ਕਰ ਦਾਂਗਾ ਠੀਕ, ਨਾ, ਅੱਜ ਤੱਕ ਨਹੀਂ। ਇੱਥੋਂ ਤੱਕ ਵੀ ਮੈਂ ਨਹੀਂ ਕਦੇ ਕਿਸੇ ਨੂੰ ਕਿਹਾ ਕਿ ਅਖੰਡ ਪਾਠ ਕਰਾਓ, ਮੈਂ ਨਹੀਂ ਕਹਿੰਦਾ, ਕਿਹਾ ਹੀ ਨਹੀਂ ਕਦੀ। ਮੈਂ ਕਹਿੰਦਾ ਉਹਨਾਂ ਅਰਦਾਸ ਕਰਦੇ, ਤੂੰ ਅਰਦਾਸ ਆਪ ਕਰ, ਜਾ ਉੱਥੇ ਜਾ ਗ੍ਰੰਥੀ ਸਿੰਘ ਨੂੰ ਮਿਲ ਲੈ ਕੇ ਅਰਦਾਸ ਕਰੋ, ਸਤਿਗੁਰੂ ਜਾਣਨ ਤੂੰ ਜਾਣੇ, ਅਸੀਂ ਬੋਝ ਨਹੀਂ ਚੁੱਕ ਸਕਦੇ, ਅਸੀਂ ਕਰਨ ਵਾਲੇ ਕੌਣ? ਤੇ ਜਦੋਂ ਵੀ ਮੈਨੂੰ ਕੋਈ ਬੰਦਾ ਕਹਿੰਦਾ ਬਾਬਾ ਜੀ ਤੁਸੀਂ ਠੀਕ ਕਰ ਦਿੱਤਾ, ਮੈਂ ਕਹਿੰਦਾ ਓਏ ਸਤਿਗੁਰਾਂ ਨੂੰ ਵਿੱਚੋਂ ਕੱਢ ਹੀ ਦਿੱਤਾ ਹੀ, ਸਤਿਗੁਰਾਂ ਨੂੰ ਤੇ ਕੱਢ ਹੀ ਦਿੱਤਾ ਤੂੰ ਵਿੱਚੋਂ। ਇੱਕ ਬੰਦਾ ਮੈਨੂੰ ਸਲਾਹ ਦੇਵੇ, ਅਖੇ ਬਾਬਾ ਜੀ ਇੰਨੀ ਦੁਨੀਆ ਮਿਲਦੀ ਹੈ ਐਤਵਾਰ, ਮੇਰੇ ਕੋਲ ਬੈਠਾ ਕਹਿੰਦਾ ਇੰਨੀ ਦੁਨੀਆ ਮਿਲਦੀ ਹੈ। ਮੈਂ ਕਿਹਾ ਹਾਂਜੀ। ਕਹਿੰਦਾ ਵੇਖੋ ਕੋਈ ਕਹਿੰਦਾ ਮੈਨੂੰ ਐਦਾਂ ਠੀਕ ਨਹੀਂ, ਬੱਚਿਆਂ ਵਾਲੇ ਵੀ ਆ ਜਾਂਦੇ ਨੇ ਮੇਰੇ ਘਰ, ਪੁੱਤ ਨਹੀਂ ਬੱਚਾ ਨਹੀਂ, ਤੁਸੀਂ ਕੋਈ ਗੱਲ ਕਰੀ ਜਾਂਦੇ ਹੋ, ਅਰਦਾਸ ਕਰਿਆ ਕਰੋ ਭਾਈ, ਅਰਦਾਸ ਕਰਿਆ ਕਰੋ ਭਾਈ, ਅਰਦਾਸ ਕਰਿਆ ਕਰੋ, ਅਰਦਾਸ ਕਰਿਆ ਕਰੋ। ਦੁੱਖ ਨਿਵਾਰਨ ਨੇੜੇ ਆ ਉੱਥੇ ਜਾਇਆ ਕਰ, ਕੋਈ ਮੁਕਤਸਰ ਵੱਲੋਂ ਆਵੇ ਉੱਥੇ ਜਾਇਆ ਕਰ, ਮਸਤੂਆਣੇ ਆਏ ਉੱਥੇ ਜਾਇਆ ਕਰ ਭਾਈ, ਦਿੱਲੀਓਂ ਆਵੇ ਬੰਗਲਾ ਸਾਹਿਬ ਜਾਇਆ। ਮੈਂ ਇਦਾਂ ਹੀ ਕਹੀ ਜਾਂਦਾ ਹੁੰਦਾ ਵੀ ਉੱਥੇ ਜਾਓ ਭਾਈ, ਉੱਥੇ ਜਾਓ, ਤੂੰ ਜਾਣੇ ਤੇਰਾ ਗੁਰੂ ਜਾਣੇ। ਮਹਾਰਾਜ ਸੱਚੇ ਪਾਤਸ਼ਾਹ ਸ਼ਰਧਾ ਬਣਾ ਲੈ, ਬਸ ਚੱਲ ਗੱਲ ਬਣ ਜਾਏਗੀ।
ਤੇ ਉਹ ਹੁਣ ਮੈਨੂੰ ਕਹਿੰਦਾ, ਬਾਬਾ ਜੀ ਹੁਣ ਜਿੰਨੇ ਆਏ ਨੇ ਤੁਸੀਂ ਇਹਨਾਂ ਨੂੰ ਕਹੀ ਜਾਇਆ ਕਰੋ ਅਖੰਡ ਪਾਠ ਕਰਾਓ, ਅਖੰਡ ਪਾਠ ਕਰਾਓ, ਤੁਹਾਡੀ ਕੋਈ ਮੋੜਨ ਲੱਗਾ ਹੈ? ਮੈਂ ਕਿਹਾ ਗੱਲ ਤੇ ਠੀਕ ਹੈ, ਮੋੜਦਾ ਤੇ ਕੋਈ ਨਹੀਂ। ਕਹਿੰਦਾ ਜੇ ਤੁਸੀਂ ਇੱਕ ਐਤਵਾਰ ਇੱਕ, ਮੈਂ ਕਿਹਾ ਹੋ ਗਿਆ। ਤੇ ਕਹਿੰਦਾ 100 ਅਖੰਡ ਪਾਠ ਜਿਹੜਾ ਹੈ, ਉਹ ਜਿਹੜਾ 100 ਅਖੰਡ ਪਾਠ ਹੋਏਗਾ, ਉਹ ਕਹਿੰਦਾ 2000 ਰੁਪਈਆ ਪਰ ਅਖੰਡ ਪਾਠ ਪਾਠੀ ਨੂੰ ਦੇ ਦਿਓ। ਮੈਂ ਕਿਹਾ ਠੀਕ। ਕਹਿੰਦਾ 3000 ਦੇ ਹਿਸਾਬ ਨਾਲ ਕਿੰਨੇ ਬਚ ਗਏ? ਮੈਂ ਕਿਹਾ 6 ਲੱਖ, 100 ਦਾ 3 ਲੱਖ ਬਚ ਗਿਆ। ਤੇ ਸਾਲ ਦਾ ਕਿੰਨਾ, ਇੱਕ ਮਹੀਨੇ ਦਾ ਕਿੰਨਾ ਬਚ ਗਿਆ? 6 ਬਚ ਗਿਆ ਨਾ, ਹਿਸਾਬ ਲਾ ਲਿਓ 6 ਲੱਖ। ਕਹਿੰਦਾ ਜੀ 6 ਲੱਖ ਇਨਕਮ ਹਰ ਮਹੀਨੇ। ਮੈਂ ਕਿਹਾ ਓਏ ਇਨਕਮ ਵਾਸਤੇ ਤੇ ਆਪਣੇ ਸਤਿਗੁਰੂ ਨੂੰ ਵਰਤੀਏ, ਇਹ ਤੋਂ ਪਹਿਲਾਂ ਮਰ ਜਾਣਾ ਚਾਹੀਦਾ। ਜਾਨ ਨਿਕਲ ਜਾਏ ਉਦਣ ਹੀ ਜਾਨ ਨਿਕਲ ਜਾਏ ਜਿੱਦਣ ਗੁਰੂ ਗ੍ਰੰਥ ਸਾਹਿਬ ਨੂੰ ਯੂਜ਼ ਕਰੀਏ ਇਨਕਮ ਲਈ। ਇਹ ਕੋਈ ਇਨਕਮ ਦਾ ਸਾਧਨ ਹੈ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ। ਸਾਡੇ ਇੱਥੇ ਅਖੰਡ ਪਾਠ ਸਾਹਿਬ ਚੱਲਦਾ ਹੈ, ਪੁੱਛ ਲਓ ਆਪਣੇ ਆਪ, ਕੋਈ ਨਹੀਂ ਬਾਬਾ ਜੀ ਅਸੀਂ ਤੇ ਕਰਾਣਾ ਹੀ ਹੈ। ਦਰਬਾਰ ਸਾਹਿਬ 'ਚ ਨਹੀਂ, ਅੱਡ ਚੱਲਦਾ ਵੱਖਰਾ, ਕਿਉਂਕਿ ਬਾਣੀ ਉੱਥੇ ਪੜ੍ਹੀ ਜਾ ਰਹੀ ਹੈ, ਕੀਰਤਨ ਅੱਡ ਜਗ੍ਹਾ ਹੁੰਦਾ ਹੈ, ਕੀਰਤਨ ਹੋਰ ਪਾਸੇ, ਕਿਉਂਕਿ ਸਤਿਗੁਰੂ ਜਦੋਂ ਬੋਲਦੇ ਨੇ ਉਹਦੇ ਵਿੱਚ ਕੋਈ ਬੰਦਾ ਬੋਲੇ। ਤੁਸੀਂ ਦੱਸੋ ਵੀ ਤੂੰ ਸਿਆਣਾ ਬੰਦਾ ਹੈ ਨਾ, ਘਰ ਦਾ ਮਾਲਕ, ਤੇ ਤੇਰੇ ਵਿੱਚ ਕੋਈ ਬੋਲੇ ਤੇ ਕਿੰਨਾ ਦੁੱਖ ਲੱਗਦਾ ਹੈ ਵੀ ਜਦੋਂ ਮੈਂ ਗੱਲ ਕਰਦਾ ਤੂੰ ਕੌਣ ਹੁੰਦਾ ਹੈ ਵਿੱਚ ਬੋਲਣ ਵਾਲਾ, ਜਦੋਂ ਮੈਂ ਬੋਲ ਰਿਹਾ ਤੇ ਤੂੰ ਕੌਣ ਹੁੰਦਾ ਵਿੱਚ ਬੋਲਣ ਵਾਲਾ। ਕਹਿੰਦੇ ਆ ਨਾ ਆਪਾਂ ਵੀ ਜਦੋਂ ਮੈਂ ਬੋਲਦਾ ਤੇ ਤੂੰ ਵਿੱਚ ਕੌਣ ਹੁੰਦਾ ਬੋਲਣ ਵਾਲਾ। ਤੇ ਪਿਆਰਿਓ ਸੱਚੀ ਗੱਲ ਤੇ ਇਹ ਹੈ ਵੀ ਜਦੋਂ ਪਾਤਸ਼ਾਹਾਂ ਦਾ ਪਾਤਸ਼ਾਹ ਬੋਲੇ ਨਾ, ਉਹਦੇ ਵਿੱਚ ਨਾ ਬੋਲੇ ਕੋਈ।
ਸਤਿ ਸ੍ਰੀ ਅਕਾਲ।
ਪਰ ਮਰਿਆਦਾ ਸਾਰੀ ਭੁੱਲ ਗਏ ਆ, ਸਾਰੀ ਮਰਿਆਦਾ ਛਿੱਕੇ ਤੇ ਟੰਗ ਦਿੱਤੀ ਹੈ, ਭੁੱਲ ਗਏ ਆ ਆਪਾਂ ਮਰਿਆਦਾ। ਤੇ ਸਿੱਖ ਰਹਿਤ ਮਰਿਆਦਾ 'ਚ ਵੀ ਇਹ ਲਿਖਿਆ ਹੈ ਵੀ ਜਿੱਥੇ ਪਾਠ ਹੋਵੇ ਉੱਥੇ ਕੀਰਤਨ ਨਹੀਂ ਹੋਣਾ ਚਾਹੀਦਾ, katha ਕੀਰਤਨ ਬਾਅਦ ਵਿੱਚ ਜਦੋਂ ਭੋਗ ਪੈ ਜਾਏ ਬਾਅਦ ਵਿੱਚ। ਪਰ ਚਲੋ ਜ਼ਿਆਦਾਤਰ ਸੁਭਾਅ ਇਹ ਹੈ, ਜ਼ਿਆਦਾਤਰ ਸੁਭਾਅ ਇਹ ਹੈ, ਕਹਿਣਗੇ ਜੀ ਸਾਨੂੰ ਸਮਝ ਨਹੀਂ ਆਉਂਦੀ, ਤਾਂ ਕਰਕੇ ਕੀਰਤਨ ਸਾਨੂੰ ਛੇਤੀ ਸਮਝ ਆ ਜਾਂਦਾ, ਪਾਠ ਸਾਡੇ ਸਮਝ 'ਚ ਨਹੀਂ ਆਉਂਦਾ। ਚਲੋ ਇਹ ਵੀ ਇੱਕ ਠੀਕ ਹੈ ਵੀ ਭੋਲੇ ਭਾਲੇ ਲੋਕ ਨੇ ਜੀ, ਸਮਝ ਨਹੀਂ ਆਉਂਦੀ, ਪਾਠ ਕੀਰਤਨ ਸਮਝ ਲੈਂਦੇ ਆ, ਬਾਣੀ ਦੇ ਅੱਗੇ ਸਪੀਕਰ ਲੱਗਾ ਰਹੇਗਾ ਪਤਾ ਹੀ ਨਹੀਂ ਲੱਗਦਾ, ਸਮਝ ਨਹੀਂ ਆਉਂਦੀ। ਪਰ ਸੱਚਾਈ ਇਹ ਹੈ ਸਚਾਈ ਇਹ ਹੈ। ਤੇ ਮੈਂ ਮਹਾਰਾਜ ਦੀ ਹਜ਼ੂਰੀ ਵਿੱਚ ਇਹ ਬਚਨ ਕਰ ਰਿਹਾ। ਇੱਥੇ ਪਾਠ ਜਿਹੜੇ ਚੱਲਦੇ ਵੀ ਨੇ ਨਾ, ਲੋਕੀ ਚਲਾਉਂਦੇ ਆ ਵੀ ਅਸੀਂ ਅਖੰਡ ਪਾਠ ਕਰਾਉਣਾ ਹੈ, ਇੱਕ ਦਾ ਭੋਗ ਪੈ ਜਾਂਦਾ, ਦੂਜਾ ਆਰੰਭ ਕਰ ਲੈਂਦੇ ਨੇ, ਉਹ ਦੂਜੇ ਦਾ ਭੋਗ ਪੈ ਜਾਂਦਾ, ਤੀਜਾ ਆਰੰਭ ਕਰ ਲੈਂਦੇ ਨੇ। ਮੈਂ ਮਹਾਰਾਜ ਦੀ ਹਜ਼ੂਰੀ 'ਚ ਬੈਠਾ ਵਾਜੇ ਤੇ ਹੱਥ ਰੱਖ ਕੇ ਕਹਿੰਦਾ, ਕੀਰਤਨ ਦੀ ਦਾਤ ਹੈ ਦਿੱਤੀ ਮਹਾਰਾਜ ਨੇ ਮੈਨੂੰ, ਇਹ ਮੈਂ ਇਹਦੇ ਤੇ ਹੱਥ ਰੱਖ ਕੇ ਕਹਿੰਦਾ ਸੀ, ਇਹਦਾ 1 ਰੁਪਈਆ ਕਦੇ ਇੱਥੇ ਵਰਤਿਆ ਨਹੀਂ, 1 ਰੁਪਈਆ। ਜਿੰਨੇ ਅਖੰਡ ਪਾਠ ਲੋਕੀ ਕਰਾ ਜਾਂਦੇ ਆ, ਅਸੀਂ ਉਹਦੇ ਜਿੰਨੇ ਪੈਸੇ ਹੋਣ ਉਹ ਪੈਸੇ ਅੱਡ ਰੱਖ ਲੈਂਦੇ ਆ, ਉਹ ਸਾਰੇ ਦੇ ਸਾਰੇ ਮਸਤੂਆਣਾ ਸਾਹਿਬ ਓਨੇ ਹੀ ਉੱਥੇ ਵੀ ਲੈ ਭਾਈ ਇੱਕ ਅਖੰਡ ਪਾਠ ਤੇਰਾ ਇੱਥੇ ਹੋਇਆ, ਇੱਕ ਉੱਥੇ ਉਹਦੀ ਅਰਦਾਸ ਕਰਾ ਦਈਏ ਵੀ ਸਤਿਗੁਰੂ ਤੁਸੀਂ ਇਹਦੇ ਨੇ ਸ਼ਰਧਾ ਇਹਦੀ ਤੇ ਆ ਪੈਸਾ ਇੱਥੇ ਆਇਆ ਤੇ ਬਸ ਲੇਖੇ ਲੱਗ ਜਾਏ, ਇਹ ਪੈਸਾ ਅਸੀਂ ਨਾ ਵਰਤੀਏ। ਸੱਚ ਕਹਿ ਰਿਹਾ ਮਹਾਰਾਜ ਦੀ ਹਜ਼ੂਰੀ 'ਚ ਇੱਕ ਵਾਰੀ ਵੀ ਨਹੀਂ ਕਦੇ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਤੁਸੀਂ ਹਾਜ਼ਰ ਨਾਜ਼ਰ ਸਤਿਗੁਰ ਹੋ, ਸਾਡੇ ਗੁਰੂ ਗ੍ਰੰਥ ਪਿਆਰੇ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਬਾਣੀ ਨਿਰੰਕਾਰ ਹੈ, ਬਾਣੀ ਨੂੰ ਵਰਤੀਏ, ਬਾਣੀ ਨੂੰ ਵਰਤੀਏ, ਨਹੀਂ ਹੋ ਸਕਦਾ। ਬਾਕੀ ਇਹ ਜਿਵੇਂ ਮਹਾਂਪੁਰਸ਼ਾਂ ਦੇ ਕਈਆਂ ਦੀ ਮਰਿਆਦਾ ਹੈ, ਮੈਂ ਉਹਦਾ ਖੰਡਨ ਮੰਡਨ ਨਹੀਂ ਕਰ ਰਿਹਾ, ਮੈਂ ਨਰਾਦਰੀ ਨਹੀਂ ਕਰ ਰਿਹਾ, ਪਰ ਮੈਂ ਦੱਸ ਰਿਹਾ ਵੀ ਜੇ ਤੁਸੀਂ ਚਾਰ ਪੈਸੇ ਕਮਾਣੇ ਨੇ ਤੇ ਸ਼ਹੀਦਾਂ ਦਾ ਨਾਂ ਨਾ ਵਰਤੋ। ਇਹ ਕਹਿ ਰਿਹਾ ਗੱਲ, ਸ਼ਹੀਦਾਂ ਦਾ ਨਾਂ ਕਿਉਂ ਵਰਤਦੇ ਹੋ? ਬਦਨਾਮ ਨਾ ਕਰੋ ਸ਼ਹੀਦਾਂ ਨੂੰ ਵੀ ਸ਼ਹੀਦ ਤੁਹਾਡੇ ਗੋਡੇ ਠੀਕ ਕਰਨ ਆ ਜਾਂਦੇ ਨੇ ਤੁਹਾਡੇ।